ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਿਆ ਜਿਹੜਾ ਮੁੱਖ ਮੰਤਰੀ ਆ ਮੁੰਡਾ ਜਿਹੜਾ ਅਕਸਰ ਉਹ ਧਮਕ ਵੇਚੀ ਵਾਲਾ ਕਿਹਾ ਜਾਂਦਾ। ਮੈਂ ਇਸ ਮਸਲੇ ਦਾ ਇਹ ਵੇਖੀ ਜਾਂਦਾ ਕਿ ਭਾਈ ਸਾਹਿਬ, ਪੁਲਿਸ ਉਹਨੂੰ ਕੁੱਟ ਰਹੀ ਆ, ਜੁੰਡਿਆਂ ਤੋਂ ਫੜ ਕੇ ਉਹਨੂੰ ਇੰਨਾ ਕੁੱਟਿਆ ਜਾ ਰਿਹਾ। ਮੈਂ ਕਹਿੰਦਾ ਸਾਨੂੰ ਕੁੱਟ ਦਾ ਕੋਈ ਦੁੱਖ ਨਹੀਂਗਾ, ਜੇਕਰ ਗਲਤੀ ਆ, ਗਲਤੀ ਤੋਂ ਡਾਂਟਿਆ ਜਾਂਦਾ। ਪਰ ਚਲੋ ਪੁਲਿਸ ਹੁਣ ਜਦੋਂ ਪਤਾ ਨਹੀਂ ਕੀ ਕੁਛ ਕਰਦੀ ਆ, ਆਪਾਂ ਵੇਖਦੇ ਹੀ ਆ। ਪਰ ਚੰਗੇ ਅਫਸਰ ਵੀ ਆ, ਮੈਂ ਇਹ ਨਹੀਂ ਕਹਿੰਦਾ, ਜੇਕਰ ਚੰਗੇ ਅਫਸਰ ਹੈ ਤਾਂ ਆਮ ਲੋਕਾਂ ਦੀ ਸੁਣਵਾਈ ਹੋ ਜਾਂਦੀ ਆ। ਪਰ ਮੈਂ ਗੱਲ ਇਹ ਕਰ ਰਿਹਾ, ਜਿਹੜਾ ਪੁਲਿਸ ਦਾ ਨੌਜਵਾਨ ਉਹਦੇ ਕੇਸਾਂ ਨੂੰ ਫੜ ਕੇ ਉਹਨੂੰ ਘੜੀਸ ਰਿਹਾ ਸੀ, ਉਹਨੂੰ ਜੁੰਡਿਆਂ ਤੋਂ ਫੜੀ ਰੱਖਿਆ ਉਹਨੇ, ਔਰ ਉਹਨੂੰ ਐਂ ਫੜਿਆ ਜਿਵੇਂ ਕੋਈ ਬੋਰੀ ਫੜੀ ਹੁੰਦੀ ਆ, ਤੇ ਉਹਨੂੰ ਐਂ ਘੜੀਸ ਰਿਹਾ ਸੀਗਾ। ਤੇ ਮੈਂ ਇੱਕ ਗੱਲ ਕਹਿਣਾ ਕਿ ਜੇਕਰ ਗਲਤੀ ਸੀ, ਤੁਸੀਂ ਕੁੱਟਦੇ ਔਰ ਉਹਨੂੰ ਜਿਵੇਂ ਤੁਹਾਡੀ ਸਜ਼ਾ ਬਣਦੀ ਸੀ, ਤੁਸੀਂ ਉਹ ਸਜ਼ਾ ਦਿੰਦੇ। ਪਰ ਇਹ ਵਾਲਾਂ ਤੋਂ ਫੜ ਕੇ ਘੜੀਸਣ ਵਾਲੀ ਇਹ ਕਿਹੜੀ ਗੱਲ ਹੋ ਗਈ? ਤੁਸੀਂ ਇੱਕ ਗੱਲ ਦੱਸੋ। ਹੁਣ ਮੈਨੂੰ ਇਹ ਗੱਲ ਕਹਿੰਦਿਆਂ ਸ਼ਰਮ ਆਉਂਦੀ ਆ, ਪਰ ਗੱਲ ਸੱਚ ਆ। ਜਿਵੇਂ ਇੱਕ ਔਰਤ ਦੀ ਇੱਜ਼ਤ ਹੁੰਦੀ ਆ, ਜੇਕਰ ਉਹਦੀ ਚੁੰਨੀ ਵੀ ਖਿੱਚ ਦਈਏ, ਉਹਦੇ ਤੇ ਛੇੜਖਾਨੀ ਦਾ ਪਰਚਾ ਲੱਗਦਾ। ਤੇ ਜਿਹੜਾ ਸਿੱਖ ਆ, ਸਿੱਖ ਦੀ ਇੱਜ਼ਤ ਆ ਕੇਸ, ਤੇ ਤੁਸੀਂ ਉਹਦੇ ਕੇਸਾਂ ਤੋਂ ਫੜ ਕੇ ਉਹਨੂੰ ਘੜੀਸਿਆ ਜਿਹੜਾ, ਤੁਸੀਂ ਬਾਹਾਂ ਤੋਂ ਫੜ ਕੇ ਘੜੀਸ ਲੈਂਦੇ, ਸਾਨੂੰ ਕੋਈ ਦੁੱਖ ਨਹੀਂ ਸੀਗਾ। ਹਾਂ, ਔਰ ਮੈਂ ਪੁਲਿਸ ਦਾ ਬਿਆਨ ਵੀ ਸੁਣਿਆ ਸੀ ਕਿ ਜੀ ਸਾਨੂੰ ਅਖੇ ਜਿਹੜਾ ਕਹਿ ਲਓ ਸਾਡੇ ਇੱਕ ਮੁਲਾਜ਼ਮ ਦੀ ਪੱਗ ਲਹਿ ਗਈ ਸੀ। ਉੱਥੇ ਦੋ ਮੁਲਾਜ਼ਮ ਦਿਸ ਰਹੇ ਆ ਉਸ ਵੀਡੀਓ ਦੇ ਵਿੱਚ, ਕਿਸੇ ਦੀ ਪੱਗ ਲੱਥੀ ਸਾਨੂੰ ਨਹੀਂ ਦਿਸੀ। ਪਰ ਜਿਹੜਾ ਨੌਜਵਾਨ ਉਹਦੇ ਜੁੰਡਿਆਂ ਤੋਂ ਫੜ ਕੇ ਉਹਨੂੰ ਘੜੀਸ ਰਿਹਾ ਸੀ, ਇਹ ਕੇਸਾਂ ਦੀ ਬੇਅਦਬੀ ਹੋਈ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਨਾ ਤਾਂ ਸਿੱਖੀ ਦੀ ਗੱਲ ਕੋਈ mukh mantri ਕਰਦਾ, ਜਿਹੜਾ ਸੀਐਮ ਆ, ਨਾ ਤਾਂ ਉਹ ਕਰਦਾ, ਨਾ ਇੱਥੇ ਸਾਡੇ ਲੀਡਰ ਕਰਦੇ ਆ, ਉਹਨਾਂ ਨੂੰ ਕੋਈ ਮਤਲਬ ਹੀ ਨਹੀਂਗਾ। ਜੇਕਰ ਇਹਨਾਂ ਨੂੰ ਵਾਕਈ ਗੁਰੂ ਪਿਆਰਾ ਹੁੰਦਾ, ਇਹ mukh mantri ਦੇ ਕੇਸ ਨਹੀਂ ਪੱਟੇ ਉਹਨਾਂ ਨੇ। ਇਹ mukh mantri ਨੂੰ ਜੁੰਡਿਆਂ ਤੋਂ ਫੜ ਕੇ ਉਹਨੂੰ ਘੜੀਸਿਆ ਜਿਹੜਾ, ਇਹ ਉਹਦੀ ਬੇਅਦਬੀ ਨਹੀਂ ਹੋਈ, ਇਹ ਬੇਅਦਬੀ ਹੋਈ ਆ ਕੇਸਾਂ ਦੀ, ਇਹ ਬੇਅਦਬੀ ਹੋਈ ਆ। ਮੈਂ ਮਾਫੀ ਚਾਹੁੰਦਾ, ਕਿਉਂਕਿ ਕੇਸ ਰੱਖਣ ਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਤੇ ਉਹਨਾਂ ਨੂੰ ਫੜ ਕੇ ਘੜੀਸਿਆ ਜਾਣਾ, ਹਲੇ ਬੇਅਦਬੀ ਦੇ ਦੋਸ਼ੀ, ਹਲੇ ਉਹਨਾਂ ਨੂੰ ਸਜ਼ਾ ਨਹੀਂ ਮਿਲੀ। ਤੇ ਜਿਹੜਾ ਇੱਕ ਪੁਲਿਸ ਮੁਲਾਜ਼ਮ, ਮੈਂ ਪੁਲਿਸ ਵਾਲੇ ਨਹੀਂ ਕਹਿੰਦਾ, ਮੈਂ ਕਹਿੰਦਾ ਪੁਲਿਸ ਮੁਲਾਜ਼ਮ ਜਿਹੜਾ ਜੁੰਡਿਆਂ ਤੋਂ ਫੜ ਕੇ ਉਹਨੂੰ ਘੜੀਸ ਰਿਹਾ ਸੀ ਕੇਸਾਂ ਤੋਂ, ਇਹ ਬੇਅਦਬੀ ਆ, ਇਹ ਯਾਦ ਰੱਖੋ। ਚਿੱਟੇ ਵਾਲੇ ਜੇਕਰ ਤੁਸੀਂ ਐਂ ਘੜੀਸਦੇ ਹੁੰਦੇ, ਜੇਕਰ ਚਿੱਟੇ ਵਾਲੇ ਤੁਸੀਂ ਐਂ ਘੜੀਸਦੇ ਹੁੰਦੇ, ਅੱਜ ਨੌਜਵਾਨ ਬਚਣੇ ਸੀ। ਜੇਕਰ ਦੋ ਨੰਬਰੀਏ ਤੁਸੀਂ ਐਂ ਘੜੀਸਦੇ ਹੁੰਦੇ ਤੇ ਆ ਤੁਸੀਂ ਯਾਦ ਰੱਖੋ, ਦੋ ਨੰਬਰ ਕੰਮ ਹੋਣ ਤੋਂ ਬਚਣੇ ਸੀ। ਜੇਕਰ ਲੁੱਟਾਂ ਖੋਹਾਂ ਵਾਲੇ ਐਂ ਘੜੀਸਦੇ ਹੁੰਦੇ ਤਾਂ ਲੁੱਟਾਂ ਖੋਹਾਂ ਹੋਣੀਆਂ ਬੰਦ ਹੋਣੀਆਂ ਸੀ। ਜੇਕਰ ਤੁਸੀਂ ਜਿਹੜੇ ਲੀਡਰ ਆ ਆਪਣਾ ਘਾਣ ਕਰਦੇ ਆ, ਜਿਹੜਾ ਕਹਿ ਲਓ ਆਪਾਂ ਨੂੰ ਗੁੰਮਰਾਹ ਕਰਕੇ 420 ਕਰਕੇ ਜਿਹੜਾ ਸਾਡੀਆਂ ਲੁੱਟਾਂ ਕਰਦੇ ਆ, ਜਿਨ੍ਹਾਂ ਕੋਲ ਕਦੇ ਮਰੂਤੀ ਨਹੀਂ ਹੁੰਦੀ ਤੇ ਉਹ ਫੋਰਚੂਨਰਾਂ ਲੈ ਲੈਂਦੇ ਆ, ਉਹ ਜਿਹੜਾ ਕਹਿ ਲਓ ਰੇਂਜ ਰੋਵਰਾਂ ਲੈ ਲੈਂਦੇ ਆ, ਜੇਕਰ ਉਹਨਾਂ ਨੂੰ ਬਾਹਾਂ ਤੋਂ ਫੜ ਕੇ ਤੁਸੀਂ ਘੜੀਸਿਆ ਹੁੰਦਾ, ਮੈਂ ਗਾਰੰਟੀ ਦੇ ਨਾਲ ਕਹਿਣਾ, ਕਿਸੇ ਨੇ ਪੰਜਾਬ ਦੇ ਲੋਕਾਂ ਦੀ ਲੁੱਟ ਨਹੀਂ ਕਰਿਆ ਕਰਨੀ ਸੀ ਕਿਸੇ ਵੀ ਲੀਡਰ ਨੇ। ਪਰ ਤੁਸੀਂ ਉਹਨਾਂ ਦੀ ਰਾਖੀ ਕਰਦੇ ਆ, ਪਰ ਤੁਸੀਂ ਉਹਨਾਂ ਦੇ ਨਾਲ ਰਹਿੰਦੇ ਆ। ਜੇਕਰ ਅਸੀਂ ਮੰਨਦੇ ਆ ਕਿ ਚਲੋ ਇਹਦੀ ਜਿਹੜਾ ਧਮਕ ਬੇਸ ਵਾਲਾ mukh mantri ਆ, ਇਹਦੀ ਗਲਤੀ ਹੋਊਗੀ, ਤੁਸੀਂ ਕੁੱਟ ਦਿੱਤਾ, ਤੁਹਾਡੇ ਹਿਸਾਬ ਨਾਲ ਚੱਲਦੇ ਆ, ਪਰ ਜਿਹੜੇ ਧਰਨੇ ਤੇ ਆਪਦਾ ਹੱਕ ਮੰਗਣ ਜਾ ਵੜਦੇ ਆ, ਜਦੋਂ ਉਹਨਾਂ ਨੂੰ ਕੁੱਟਦੇ ਆ, ਜਦੋਂ ਉਹਨਾਂ ਤੇ ਪਰਚੇ ਪਾਉਂਦੇ ਆ, ਉਸ ਟਾਈਮ ਤੇ ਕਿਹੜਾ ਸਹੀ ਕੰਮ ਕਰਦੇ ਆ? ਮੈਂ ਵਾਰ-ਵਾਰ ਕਹਿ ਰਿਹਾ, ਪੁਲਿਸ ਮੁਲਾਜ਼ਮ ਬਹੁਤ ਚੰਗੇ ਵੀ ਪਏ ਆ। ਜੇਕਰ ਹਰ ਮਹਿਕਮੇ ਦੇ ਵਿੱਚ ਜੇਕਰ ਇਮਾਨਦਾਰ ਬੰਦੇ ਹੈਗੇ ਆ ਤੇ ਅੱਜ ਆਮ ਲੋਕਾਂ ਦੀ ਸੁਣਵਾਈ ਹੋ ਜਾਂਦੀ ਆ। ਬਹੁਤ ਚੰਗੇ ਪੁਲਿਸ ਮੁਲਾਜ਼ਮ ਪਏ ਆ, ਐਸਪੀ ਪਏ ਆ, ਐਸਐਸਪੀ ਪਏ ਆ, ਐਸਐਚਓ ਸਾਹਿਬਾਨ ਪਏ ਆ, ਜਿਹੜਾ ਕਹਿ ਲਓ ਏਐਸਆਈ ਪਏ ਆ, ਮੁੰਸ਼ੀ ਪਏ ਆ ਚੰਗੇ ਤੇ ਮੰਦੇ ਵੀ ਪਏ ਆ। ਜਿਹੜੇ ਮੰਦੇ ਆ ਉਹ ਸਾਰਿਆਂ ਦਾ ਨਾਂ ਬਦਨਾਮ ਕਰਦੇ ਆ। ਮੈਂ ਕਹਿੰਨਾ 23 ਲਗਭਗ 60-65 ਹਜ਼ਾਰ ਪੁਲਿਸ ਹੋਊਗੀ ਪੰਜਾਬ ਦੀ, ਤੇ ਕੀ ਉਹ ਜੇਕਰ ਐਵੇਂ ਹੀ ਨਸ਼ਾ ਤਸਕਰਾਂ ਨੂੰ ਫੜੇ ਤੇ ਅੱਜ ਕੀ ਦਾ ਕੁਝ ਹੋ ਸਕਦਾ ਸੀ, ਪਰ ਨਹੀਂ। ਆ ਤੁਸੀਂ ਮੈਂ ਕਹਿੰਦਾ ਬਹੁਤ ਜ਼ਿਆਦਾ ਗਲਤ ਆ, ਤੁਹਾਡਾ ਜ਼ੋਰ ਉੱਥੇ ਨਹੀਂ ਚੱਲਦਾ ਜਿੱਥੇ ਜ਼ੋਰ ਲਾਉਣਾ ਚਾਹੀਦਾ। ਜਦੋਂ ਕਿਸੇ ਧੀ ਭੈਣ ਦੇ ਨਾਲ ਬਲਾਤਕਾਰ ਹੋ ਜਾਂਦਾ, ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ, ਤੇ ਉਹਨਾਂ ਨੂੰ 5-5 ਦਿਨ ਸੜਕਾਂ ਤੇ ਬਹਿਣਾ ਪੈਂਦਾ ਤਾਂ ਕਿਤੇ ਪਰਚਾ ਹੁੰਦਾ। ਜਦੋਂ ਯਾਦ ਰੱਖੋ ਕਿ ਜਦੋਂ ਕੋਈ ਹੋਰ ਕਈਆਂ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ, ਉਹਨਾਂ ਨੂੰ ਸੜਕਾਂ ਤੇ ਬਹਿਣਾ ਪੈਂਦਾ। ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਤੁਸੀਂ ਉਹਨਾਂ ਤੇ ਪਰਚਾ ਕੱਟ ਕੇ ਮਿੰਟ ਮਾਰਦੇ ਆ। ਇਹ ਗੱਲ ਇਸ ਟਾਈਮ ਮੈਂ ਜਿਹੜਾ ਕਹਿ ਲਓ, ਇਹ ਗੱਲ ਇੱਥੇ ਆ ਕੇ ਮੁੱਕਣੀ ਆ ਕਿ ਜੇਕਰ ਉਹਦੀ ਕੋਈ ਗਲਤੀ ਸੀ, ਉਹਨੂੰ ਸਜ਼ਾ ਦਿੰਦੇ। ਹੁਣ ਇੱਕ ਗੱਲ ਹੋਰ ਆ, ਜੇ ਕੈਮਰੇ ਲੱਗੇ ਸੀ, ਉਹ ਗੱਲ ਸਾਹਮਣੇ ਆ ਗਈ, ਤੇ ਜਿਹਨੇ ਉਹ ਕੈਮਰੇ, CCTV ਕੈਮਰਿਆਂ ਦੀ ਫੋਟੋ ਵਾਇਰਲ ਕੀਤੀ ਆ, ਇਹ ਨਹੀਂ ਪਤਾ ਵੀ ਉਹਨੂੰ ਕੀ ਸਜ਼ਾ ਦੇਣੀ ਆ ਤੁਸੀਂ, ਇਹ ਨਹੀਂ ਪਤਾ ਵੀ ਉਹਨੂੰ ਅੱਖ ਥੱਲੇ ਰੱਖ ਕੇ ਤੁਸੀਂ ਉਹਦੇ ਤੇ ਕੀ ਕਾਰਵਾਈ ਕਰੋਗੇ। ਇਹ ਵੀ ਗੱਲ ਦਾ ਯਾਦ ਰੱਖੋ ਜੇ ਪੰਜਾਬ ਦੇ ਲੋਕੋ, ਕਿ ਉਹਨਾਂ ਦਾ ਧਿਆਨ ਰੱਖੋ ਜੇ ਜਿਹਨੇ ਵੀਡੀਓ ਬਣਾਈ ਆ ਜਾਂ ਵਾਇਰਲ ਕੀਤੀ ਆ। ਫੇਰ ਯਾਦ ਰੱਖੋ ਕਿ ਜਿਹੜੇ ਅੰਮ੍ਰਿਤਧਾਰੀ ਤੁਹਾਡੇ ਬਿਨਾਂ ਕੈਮਰੇ ਤੋਂ ਸਾਹਮਣੇ ਹੁੰਦੇ ਹੋਣਗੇ, ਤੁਸੀਂ ਉਹਨਾਂ ਨਾਲ ਕੀ ਕਰਦੇ ਹੋਵੋਗੇ? ਇੱਥੇ ਸਵਾਲ ਇਹ ਵੀ ਪੈਦਾ ਹੁੰਦਾ। ਮੈਂ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਜੇਕਰ ਵਾਕਈ ਸਿੱਖੀ ਨੂੰ ਪਿਆਰ ਕਰਦੇ ਆ ਤਾਂ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਉਹ ਬੰਦਾ ਡਿਸਮਿਸ ਹੋਣਾ ਚਾਹੀਦਾ, ਤਾਂ ਕਿ ਡਿਸਮਿਸ ਹੋਣ ਤੋਂ ਬਾਅਦ ਉਹਨੂੰ ਜੇ ਡਿਸਮਿਸ ਨਹੀਂ ਕਰਨਾ, ਮਸਾਂ ਰੁਜ਼ਗਾਰ ਮਿਲਿਆ ਹੋਊਗਾ। ਤੁਸੀਂ ਕਿਸੇ ਨੂੰ ਰੁਜ਼ਗਾਰ ਚਲੋ ਹਾਲੇ ਤੱਕ ਦਿੱਤਾ ਨਹੀਂ, ਪਰ ਕਿਸੇ ਦਾ ਖੋਹੋ ਵੀ ਨਾ, ਮੈਂ ਉਹਦਾ ਪੱਖ ਵੀ ਰੱਖ ਰਿਹਾ, ਪਰ ਉਹਨੂੰ ਸਜ਼ਾ ਇੱਕ ਇਹੋ ਜਿਹੀ ਜ਼ਰੂਰ ਦਿਓ ਤਾਂ ਕਿ ਉਹ ਅੱਗੇ ਤੋਂ ਹੋਰ ਕੋਈ ਮੁਲਾਜ਼ਮ ਇਹੋ ਜਿਹੀ ਗਲਤੀ ਨਾ ਕਰੇ। ਸਾਡਾ ਰੌਲਾ ਜਿਹੜਾ ਉਹ mukh mantri ਧਮਕ ਬੇਸ ਨਾਲ ਨਹੀਂ, ਉਹਨੂੰ ਜਿਹੜਾ ਕੇਸਾਂ ਤੋਂ ਫੜ ਕੇ ਘੜੀਸਿਆ ਗਿਆ, ਸੜਕ ਤੇ ਜਿਹੜਾ ਮਜ਼ਾਕ ਉੱਡਿਆ ਗਿਆ, ਇਹ ਉਹਦਾ ਤੁਸੀਂ ਇਨਸਾਫ ਜ਼ਰੂਰ ਦਿਵਾਓ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਕਰਨ ਤੋਂ 100 ਵਾਰੀ ਨਹੀਂ, 1000 ਵਾਰੀ ਸੋਚੇ। ਤੇ ਜੇਕਰ ਪੰਜਾਬ ਦੇ ਸਿੱਖ ਇਸ ਗੱਲ ਦੇ ਨਾਲ ਸਹਿਮਤ ਆ ਤਾਂ ਭਾਈ ਇਹ ਗੱਲ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚਾ ਦਿਓ ਜੇ, ਨਹੀਂ ਤਾਂ ਭਾਈ ਜਿਹੜਾ ਮੈਨੂੰ ਮੇਰਾ ਫਰਜ਼ ਲੱਗਿਆ, ਮੈਂ ਇੰਨੀ ਗੱਲ ਜਾਣਦਾ, ਜਿਵੇਂ ਇੱਕ ਔਰਤ ਦੀ ਇੱਜ਼ਤ ਹੁੰਦੀ ਆ, ਉਸੇ ਤਰ੍ਹਾਂ ਜਿਹੜਾ ਵਿਅਕਤੀ ਸਿੱਖ ਆ, ਜਿਹੜਾ ਇਨਸਾਨ, ਜਿਹੜਾ ਵਿਅਕਤੀ ਸਿੱਖ ਆ, ਜੇਕਰ ਸਿੱਖ ਦੇ ਕੇਸਾਂ ਦੀ ਬੇਅਦਬੀ ਹੁੰਦੀ ਆ ਤੇ ਉਹ ਸਮਝੋ ਛੇੜਖਾਨੀ ਤੋਂ ਕੋਈ ਘੱਟ ਨਹੀਂ, ਕਿਉਂਕਿ ਉਹ ਆਪਦੇ ਕੇਸਾਂ ਦੀ ਇੱਜ਼ਤ, ਆਪਦੀ ਸਿੱਖੀ ਨੂੰ ਪਿਆਰ ਆਪਦੇ ਤੋਂ ਜ਼ਿਆਦਾ ਕਰਦਾ। ਤੇ ਪਰ ਇਹ ਬੇਅਦਬੀ ਆ, ਮੈਂ ਤਾਂ ਬੇਅਦਬੀ ਕਹੂੰਗਾ ਇਸ ਚੀਜ਼ ਦੀ। ਇਹਨਾਂ ਨੇ ਯਾਦ ਰੱਖੋ ਕਿ ਕੁੱਟ ਲੈਂਦੇ ਕੋਈ ਦਿੱਕਤ ਨਹੀਂ ਸੀ, ਜਿਹੜਾ ਇੱਕ ਡਾਂਗਾਂ ਮਾਰ ਰਿਹਾ ਉਹਦੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਇਹ ਦੱਸੋ ਪਹਿਲਾਂ। ਇਹਨਾਂ ਦੋਨਾਂ ਮੁਲਾਜ਼ਮਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਇਹੋ ਜਿਹੀ ਕੁੱਟਮਾਰ ਨਾ ਹੋਵੇ। ਅਕਸਰ ਵੇਖਿਆ ਇਹ ਆਮ ਲੋਕਾਂ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਇਹ ਤਾਂ ਕੈਮਰੇ ਸਾਹਮਣੇ ਆਇਆ। ਹੁਣ ਮੇਰੀ ਬੇਨਤੀ ਆ ਤੇ ਜਿਹੜੇ ਅੰਮ੍ਰਿਤਪਾਲ ਮਹਿਰੋਂ ਜੀ ਆ, ਉਹ ਜਿਹੜਾ mukh mantri ਆ ਧਮਕ ਬੇਸ ਵਾਲਾ, ਉਹਨਾਂ ਨੇ ਸਮਾਂ ਦੀ ਉਹ ਜਿਹੜਾ ਕਹਿ ਲਓ ਉਹਨਾਂ ਦੇ ਜਾ ਕੇ ਉਹਨਾਂ ਦੀ ਦਸਤਾਰ ਉਹਨਾਂ ਦੇ ਸਿਰ ਤੇ ਬੰਨ੍ਹੀ।
ਦੁੱਖ ਆ, ਸਿੱਖਾਂ ਨੂੰ ਦੁੱਖ ਹੈ ਇਸ ਗੱਲ ਦਾ, ਪਰ ਇਹ ਹੁਣ ਮੇਰੀ ਬੇਨਤੀ ਆ ਕਿ ਉਹ ਜਿਹੜਾ ਕਹਿ ਲਓ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਨਸਾਫ ਸਿੱਖਾਂ ਨੂੰ ਦਿਵਾਇਆ ਜਾਵੇ। ਮਾਫੀ ਚਾਹੁੰਦਾ ਮੈਂ ਸਿੱਖ ਸੰਗਤ ਤੋਂ, ਜੇਕਰ ਮੇਰੀ ਕੋਈ ਗੱਲ ਗਲਤ ਹੋਵੇ ਤਾਂ ਤੁਹਾਡਾ ਭਰਾ, ਤੁਹਾਡਾ ਬੱਚਾ, ਮੈਨੂੰ ਮਾਫ ਕਰਿਆ ਜੇ, ਜੇਕਰ ਮੇਰੀ ਇਹਨਾਂ ਗੱਲਾਂ ਦੇ ਵਿੱਚ ਕੋਈ ਗੱਲ ਗਲਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।